ਮਾਕਰਾਂ ਦੇ ਵਿੱਚ ਲੱਗੇ ਨੇ ਹੱਥ ਜੋੜ ਕੇ ਬੇਨਤੀ ਆ ਕਿ ਸਮੂਹ ਨਕਰ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਧਰਨੇ ਦੇ ਵਿੱਚ ਦਾਖਲ ਹੋਓ ਕਿਉਂਕਿ ਇਹ ਬੱਚਾ ਥਕਾਉ ਰਿਹਾ ਵਾ ਆਪਣੀ ਬੱਚਾ ਇਹਨੇ ਗਲਤ ਜੀਵਾ ਨਾਮਿਕਲਾਸ ਦਾ ਲਿਆ ਵਾ ਤੇ ਧਨਵੀ ਦਾ ਅਪਲਾਈ ਕੀਤਾ ਵਾ ਸਮੂਹ ਨਕਰ ਨੂੰ ਬੇਨਤੀ ਆ ਕਿ ਇਹ ਜੋ ਸਕੂਲ ਦੀ ਬਿਲਡਿੰਗ ਆ ਇਹਦਾ 5 ਲੱਖ ਰੁਪਈਆ ਆਇਆ ਆ ਗਿਆ ਹੈ ਬਟਾਲਾ ਨੇੜੇ ਸਰਕਾਰੀ ਹਾਈ ਸਕੂਲ ਜੋਹਲ ਨੰਗਲ ਵਿੱਚ ਉਸ ਵੇਲੇ ਹੰਗਾਮਾ ਸ਼ੁਰੂ ਹੋ ਗਿਆ ਜਦੋਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਸਕੂਲ ਦੇ ਪ੍ਰਿੰਸੀਪਲ ਖਿਲਾਫ ਧਰਨਾ ਲਗਾ ਦਿੱਤਾ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਨੇ ਘਟ ਆਮਦਨ ਦਾ ਸਰਟੀਫਿਕੇਟ ਨਕਲੀ ਬਣਾ ਕੇ ਆਪਣੀ ਬੇਟੀ ਦਾ ਬਜੀਫਾ ਲਿਆ ਹੈ ਅਤੇ ਹੋਰ ਵੀ ਗ੍ਰਾਂਟਾਂ ਵਿੱਚ ਕਈ ਕਾਪਲੇ ਕੀਤੇ ਨੇ ਪਿੰਡ ਵਾਸੀਆਂ ਨੇ ਇਹ ਵੀ ਕਿਹਾ ਕਿ ਇਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਸ ਪ੍ਰਿੰਸੀਪਲ ਦੀ ਬਦਲੀ ਨਹੀਂ ਹੋ ਜਾਂਦੀ ਤੇ ਦੂਜੇ ਪਾਸੇ ਸਕੂਲ ਦੇ ਪ੍ਰਿੰਸੀਪਲ ਕਿਰਨ ਬਾਲਾ ਨੇ ਇਸ ਮਾਮਲੇ ਬਾਰੇ ਕੀ ਕਿਹਾ ਤੁਸੀਂ ਵੀ ਸੁਣੋ ਤੇਜਿੰਦਰ ਸਿੰਘ ਨਾ ਆਇਆ ਜੀ ਬਰਾ ਕਿਉਂ ਸਕੂਲ ਦੇ ਬਾਹਰ ਕੀ ਬੈਠੇ ਕੀ ਕਾਰਨ ਅਹੇ ਜੀ ਕਾਰਨ ਇਹ ਆ ਵੀ ਜਿਹੜੀ ਮੈਡਮ ਆਪਣੇ ਕੀਆ ਮੁਖ ਜ਼ਾਬਕਾ ਇਹਨੇ ਆਪਣੀ ਗਲਤੀ ਨਾ ਆਂਦੀ ਆ ਮੇਰੇ ਕੋਲ ਜਿਫਾ ਲੈ ਗਿਆ ਬੇਟੀ ਆਪਣੀ ਦਾ ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਨਹੀਂ ਦਿੱਤਾ ਗਿਆ ਨਾਂ ਵੀ ਕਲਾਸ ਦਾ ਇਹਨੇ ਲੈ ਲਿਆ ਵਾ ਤੇ 10ਵੀਂ ਦਾ ਇਹਨੇ ਭਲਾਈ ਕੀਤਾ ਵਾ ਸਾਡੇ ਜੀ 6 ਮੁਕਤਾਂ ਪਿੰਡ ਚ ਹੋਈਆਂ ਨੇ ਇਨਫੈਕਸ਼ਨ ਨਾਲ ਤੇ ਪ੍ਰਸ਼ਾਸਨ ਵੱਲੋਂ ਬੇਨਤੀ ਆ ਵੀ ਜਿਹੜਾ ਨਲਕਿਆਂ ਦਾ ਪਾਣੀ ਆ ਚੈੱਕ ਕਰਦਾ ਪਾਣੀ ਉਹ ਨਹੀਂ ਪੀਣਾ ਅੱਜ ਧਰਨੇ ਦੀ ਗੱਲ ਕਰੋ ਸਕੂਲ ਦੇ ਬਾਹਰ ਜਿਹੜਾ ਧਰਨਾ ਰਿਹਾ ਗੱਲ ਉਹਦੀ ਕਰਦੇ ਆ ਹਾਂਜੀ ਇਨਫੈਕਸ਼ਨ ਦੀ ਗੱਲ ਬਾਤ ਕਰਦੇ ਆ ਕੀ ਕਾਰਨ ਹੋਰ ਉਹ ਵੀ ਖਰਾਬ ਹੈ ਇੱਥੇ ਜੀ ਕੀਤਾ ਇਹਨੇ ਨਹੀਂ ਠੀਕ ਕਰਵਾਇਆ ਅਸੀਂ ਤਾਂ ਖਾ ਲ ਸਕਦੇ ਆ ਜੀ ਹੋਰ ਸਕੂਲ ਦੇ ਜਿਹੜੇ ਅੱਜ ਬੈਠੇ ਆ ਸਕੂਲ ਦੇ ਬਾਹਰ ਧਰਨਾ ਮੇਨ ਗੱਲ ਹੈ ਜੀ ਦੀ ਨਹੀਂ ਜੀ ਸਕੂਲ ਦੇ ਵਿੱਚੋਂ ਗਰੰਡ ਆਈਆਂ ਨੇ ਉਹ ਸਾਬੇ ਨੇ ਖੁਰਦਪੁਰਦ ਕੀਤੀਆਂ ਜੇ ਇਹਨੂੰ ਪੁੱਛਿਆ ਪੀ ਹਸਾਬ ਪੁੱਛਿਆ ਵਾ ਤੇ ਅਗੋਂ ਦੀ ਤੁਸੀਂ ਕੌਣ ਦਸਾਬ ਲੈ ਆਵੋਰੇ ਤੁਸੀਂ ਕੌਣ ਜੀ ਅਸੀਂ ਮੁੱਖ ਮੰਤਰੀ ਨੂੰ ਸਿੱਖਿਆ ਮੰਤਰੀ ਨੂੰ ਐਸਐਸਪੀ ਦਫਤਰ ਡੀਓ ਦਫਤਰ 6 ਮਹੀਨੇ ਹੋ ਗਏ ਕੋਈ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਜੇ ਨਾ ਨਾ ਕਾਰਵਾਈ ਕੀਤੀ ਤੁਹਾਡਾ ਧਰਨਾ ਇਦਾਂ ਹੀ ਭੁਖੜਤਾਲ ਤੇ ਜਾਇ ਜਾਵਾਂਗੇ ਤੁਹਾਡੀਆਂ ਸ਼ਿਕਾਇਤਾਂ ਸਹੀ ਨੇ ਕਿਉਂਕਿ ਕਾਰਵਾਈ ਨਹੀਂ ਹੋਈ ਸਾਡੇ ਕੋਲ ਵਿੱਦ ਪ੍ਰੂਫ ਹੈ ਜੀ ਫਿਰ ਕਾਰਵਾਈ ਕਿਉਂ ਨਹੀਂ ਹੋਈ ਕਿੱਥੇ ਸਮਝੇ ਕਮੀ ਦੀ ਇਹ ਪ੍ਰਸ਼ਾਸਨ ਦੀ ਕਮੀ ਹੈ ਜੀ ਪ੍ਰਸ਼ਾਸਨ ਜਿਹੜਾ ਵਾ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ ਇਹਨੂੰ ਜੇ ਨਾ ਡਿਸਮਿਸ ਕੀਤਾ ਨਾ ਕਾਰਵਾਈ ਕੀਤੀ ਤੇ ਸਾਡਾ ਧਰਨਾ ਇਦਾਂ ਰਹੂਗਾ ਜੀ ਕਿੰਨੇ ਸਮੇਂ ਤੱਕ ਧਰਨਾ ਲੱਗਾ ਰਹੇ ਇਹ ਜਿੰਨੇ ਦਿਨ ਇਹਨੂੰ ਡਿਸਮਿਸ ਨਹੀਂ ਕਰਦੇ ਪੱਕੇ ਤੌਰ ਤੇ ਪਰਮਾਨント ਰਹਾਂਗਾ ਜੀ ਅੱਜ ਜੀ ਮੈਂ ਨਾ ਪ੍ਰਵੀਨ ਅਸੀਂ ਪ੍ਰਵੀਨ ਜੀ ਅੱਜ ਸਕੂਲ ਦੇ ਬਾਹਰ ਬੈਠੇ ਹਾਂ ਕੀ ਕਾਰਨ ਨਾਲ ਚੇਅਰਮੈਨ ਉਹਦੇ ਸਕੂਲ ਦੇ ਇੱਦਣ ਸਿਰ ਮੇਰੀ ਇਹੋ ਹੀ ਮੰਗ ਵਾ ਕਿ ਇਹ ਜਿਹੜੇ ਸਾਰੇ ਮਤਲਬ ਕਿ ਆਪਣੇ ਜਿੰਨੇ ਵੀ ਕਪਲੇ ਕੀਤੇ ਆ ਸਾਰਾ ਕੁਝ ਇਹਨਾਂ ਦੇ ਸਾਹਮਣੇ ਦੱਸ ਦੇਣ ਉਦੋਂ ਜੇ ਗਾਲਾਂ ਇਹਨਾਂ ਨੇ ਮੇਰੇ ਦੋ ਤਿੰਨ ਵਾਰੀ ਮਤਲਬ ਕਿ ਪਰਚੇ ਮੇਰੇ ਤੇ ਹੋ ਗਏ ਆ ਹੁਣ ਮਤਲਬ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਤੈਨੂੰ ਕ ਕਾਨੂੰਨੀ ਤੌਰ ਤੇ ਵੇਖਣਾ ਮਾਵੇ ਤੇਰੇ ਤੇ ਮਤਲਬ ਕਿ ਉਹ ਜਿਹੜੇ ਹੁੰਦੇ ਆ ਵੀ ਸੰਮਣ ਆਏ ਆ ਤੇ ਸੰਮਣਾਂ ਦੀ ਮੈਨੂੰ ਬੜੀ ਤਮਕੀ ਦੇਂਦੇ ਆ ਮੈਨੂੰ ਬੜੇ ਮਾੜੇ ਸ਼ਬਦ ਬੋਲੇ ਇੱਕ ਦਿਨ ਮੈਨੂੰ ਇੱਥੇ ਦਫ਼ਤਰ 'ਚ ਸਾਧ ਕੇ ਮੈਨੂੰ ਇਹ ਗੱਲ ਇਹਨਾਂ ਨੇ ਆਖੀ ਆ ਕਿ ਤੂੰ ਇਹਨਾਂ ਨੇ ਤਿੰਨ ਚਾਰ ਵਾਰੀ ਮੈਨੂੰ ਕਹਿੰਦੇ ਕਿ ਸਕੂਲ 'ਚੋਂ ਚੱਲ ਜਾ ਮੈਂ ਕਿਹਾ ਮੈਂ ਨਹੀਂ ਸਕੂਲ 'ਚ ਜਾਣਾ ਸਕੂਲ ਮੇਰੇ ਪਿੰਡ ਦਾ ਵਾ ਮੈਂ 13 ਸਾਲ ਹੋ ਗਏ ਇੱਥੇ ਡਿਊਟੀ ਇਹਨਾਂ ਨੇ ਮੈਨੂੰ ਕਹਿੰਦੇ ਤੂੰ ਬਹੁਤ ਬਸ਼ਰਮਮਾ ਅੱਛਾ ਤੁਸੀਂ ਕਿਤੇ ਆਪਣੀ ਕਿੜ ਤੇ ਨਹੀਂ ਕੱਢਣ ਦੇ ਅੱਜ ਸਕੂਲ ਦੇ ਬਾਹਰ ਬਹਿ ਕੇ ਨਹੀਂ ਨਹੀਂ ਮੈਨੂੰ ਕੋਈ ਨਹੀਂ ਇਹ ਗੱਲ ਤਰਾਜ ਕੇ ਕਿ ਬਸ ਮੈਨੂੰ ਇੱਕ ਸਕੂਲ ਤੇ ਮੇਰੇ ਬੱਚੇ ਵੀ ਤੇ ਇੱਥੇ ਪੜਦੇ ਆ ਇਹ ਮੈਂ ਸਕੂਲ ਦੇ ਨਾਤੇ ਕਿ ਮੈਨੂੰ ਕੋਈ ਨਹੀਂ ਆਪਣੀ ਤਰਾਜਗੀ ਕੋਈ ਨਹੀਂ ਆ ਬਸ ਇਹ ਹੀ ਆ ਕਿ ਜਿੰਨੇ ਵੀ ਇੱਥੇ ਕਾਲੇ ਧੰਦੇ ਹੋਏ ਆ ਸਾਰੇ ਇੱਥੇ ਲੱਗ ਜਾਂਦੇ ਉਹ ਵੇਖੋ ਇਹ ਬਿਲਡਿੰਗ ਮੈਂ ਚੇਅਰਮੈਨ ਦੇ ਹੋਣ ਦੇ ਨਾਤੇ ਵੀ ਕਹਿੰਨੀ ਕਿ ਉਹ ਬਿਲਡਿੰਗ ਤੁਸੀਂ ਆਪ ਹੀ ਚਾਤੀ ਮਾਰ ਸਕਦੇ ਹੱਥ ਤੇ ਲਿਖ ਕੇ ਲੈ ਜਾਂਦੀ ਹਾਂ ਮੈਂ ਲਿਖਿਆ ਜਿੰਨੇ ਵੀ ਰੇਤ ਬੱਜਰੀ ਦੇ ਮੈਂ ਚੈੱਕ ਪਰਦੀ ਰਹੀ ਆ ਚੈੱਕ ਤੇ ਸੈਨ ਹੁੰਦੇ ਰਹੇ ਬਸ ਪੈਸੇ ਲੈ ਕੇ ਖੜਦੀ ਰਹਿੰਦੀ ਚਾਹੇ ਵੀ ਅੱਜ ਇੰਨੇ ਦਾ ਚੈੱਕ ਅਹੀਂ ਭਰ ਦਿੱਤਾ ਵਾ ਚਲੋ ਵੀ ਜ਼ਰੂਰੀ ਸੀ ਤਾਂ ਇਹ ਵੀ ਜ਼ਰੂਰੀ ਹੈ ਮੈਨੂੰ ਆਪਣੇ ਅੱਜ ਮੈਨੂੰ ਮਤਲਬ ਕਿ ਵੇਖੋ ਸਾਰੇ ਮੇਰੇ ਪਿੰਡ ਦੇ ਵਾਸੀ ਆ ਮੈਨੂੰ ਅੱਜ ਲੋੜ ਵਾ ਭਲਕੇ ਮੇਰੇ ਤੇ ਇਹ ਵੀ ਇਨਜਾਮ ਲਾ ਸਕਦੇ ਆ ਕਿ ਮਤਲਬ ਇਹਨਾਂ ਨੇ ਪੈਸੇ ਖਾਦੇ ਆ ਜੇ ਮੇਰੇ ਕੋਲ ਅੱਜ ਸਚਾਈ ਹੈ ਵਾ ਤੇ ਇਹਨਾਂ ਨੇ ਇਹ ਮੈਨੂੰ ਕਹਿਤਾ ਪੀ ਲੈ ਕੇ ਖੜਦੀ ਮੈਂ ਲੈ ਕੇ ਖੜਦੀ ਆ ਤਾਂ ਮੈਂ ਤੁਹਾਨੂੰ ਅੱਜ ਮੈਂ ਸਚਾਈ ਦੱਸ ਸਕਦੀ ਆ ਕਿ ਇਹਨੇ ਦੀ ਰੇਤ ਆਈ ਇਹਨੇ ਦੀ ਬਜਰੀ ਆਈ ਇਹਨੇ ਦਾ ਸੀਮੈਂਟ ਆਇਆ ਇੰਨੀਆਂ ਤੇ ਡਹਾੜੀਆਂ ਲੱਗੀਆਂ ਇਹਨੇ ਮਜ਼ਦੂਰੀ ਇੰਨੇ ਇੱਥੇ ਮੈਂ ਮਿਸਤਰੀ ਲੱਗੇ ਕੋ ਪੰਚਾਇਤ ਨੇ ਤਾਂ ਪੁੱਛਣਾ ਵਾ ਇੰਨੇ ਮਿਸਤਰੀ ਲੱਗੇ ਮੈਂ ਇੱਕ ਇੱਕ ਚੀਜ਼ ਦੀ ਇਹਦੀ ਨੋਟਿੰਗ ਕੀਤੀ ਆ ਹਾਂਜੀ ਕਿਰਨ ਬਾਲਾ ਐਡਮਿਸ਼ਨ ਸਰਕਾਰੀ ਹਾਈ ਸਕੂਲ ਜੋਹਲੰਦਰ ਤੁਹਾਡੇ ਖਾਤੇ ਪ੍ਰੋਟੈਸਟ ਹੋ ਰਿਹਾ ਕਿ ਤੁਸੀਂ ਨਕਲੀ ਸਰਟੀਫਿਕੇਟ ਬਣਾ ਕੇ ਆਪਣੇ ਬੱਚੇ ਦਾ ਵਜੀਫਾ ਲੈ ਰਹੇ ਸੀ ਸੱਚ ਹੈਗੇ ਹਾਂਜੀ ਸਰ ਇਸ ਚੀਜ਼ ਨੂੰ ਮੈਂ ਐਗਰੀ ਕਰਦੀ ਆ ਕਿ ਮੇਰੇ ਕੋਲ ਗਲਤੀ ਦੇ ਨਾਲ ਆਪਣੀ ਬੇਟੀ ਦਾ ਵਜੀਫਾ ਅਪਲਾਈ ਕੀਤਾ ਗਿਆ ਸਾਨੂੰ ਗਵਰਨਮੈਂਟ ਵੱਲੋਂ ਬਹੁਤ ਪ੍ਰੈਸ਼ਰ ਸੀ ਅ ਪਿਛੇ 80 ਬੱਚਾ ਦਾ ਅਸੀਂ ਵਜੀਫਾ ਅਪਲਾਈ ਕੀਤਾ ਸੀ 23 ਬੱਚੇ ਸੀ ਜਿਨ੍ਹਾਂ ਦੇ ਵਿੱਚ ਮੇਰੀ ਬੇਟੀ ਵੀ ਪੜਦੀ ਹੈ ਔਰ ਕੋਈ ਵੀ ਅਧਿਆਪਕ ਆਪਣੇ ਬੱਚੇ ਨੂੰ ਸਰਕਾਰੀ ਸਕੂਲ 'ਚ ਨਹੀਂ ਲਗਾਉਂਦਾ ਮੈਂ ਉਹਨੂੰ ਸਰਕਾਰੀ ਸਕੂਲ 'ਚ ਦਾਖਲ ਕਰਵਾਇਆ ਕਿਉਂਕਿ ਮੇਰੀ ਹਾਂ ਜੀ ਮੈਂ ਬੈਨੀਫਿਟ ਲੈ ਲਈ ਉਹਨੂੰ ਦਾਖਲ ਦੇਸੀ ਕਰਵਾਇਆ ਕਿਉਂਕਿ ਮੇਰੀ ਇਨਰੋਲਮੈਂਟ ਸਕੂਲ ਦੀ ਵਧੀ ਸੀ ਔਰ ਉਹਦੇ ਲਈ ਮੈਨੂੰ ਅਵਾਰਡ ਦਿੱਤਾ ਜਾਣਾ ਸੀ ਤੇ ਮੇਰਾ ਇੱਕ ਬੱਚਾ ਕਰਦਾ ਸੀ ਇਸ ਕਰਕੇ ਮੈਂ ਆਪਣੀ ਬੱਚੀ ਨੂੰ 8ਵੀਂ ਵਿੱਚ ਇੱਥੇ ਦਾਖਲ ਕਰਵਾ ਦਿੱਤਾ ਔਰ 8ਵੀਂ ਤੋਂ ਲੈ ਕੇ 10ਵੀਂ ਤੱਕ ਇੱਥੇ ਹੀ ਪੜੇ ਔਰ ਜੇਕਰ ਮੇਰੇ ਕੋਲ ਗਲਤੀ ਹੋਈ ਸੀ ਇਹਨਾਂ ਨੂੰ ਚਾਹੀਦਾ ਸੀ ਕਿ ਇੱਥੇ ਆ ਕੇ ਮੈਨੂੰ ਕਹਿੰਦੇ ਕਿ ਮੈਡਮ ਤੁਹਾਡੇ ਕੋਲ ਵਜੀਫਾ ਜਿਹੜਾ ਬੱਚੀ ਦਾ ਅਪਲਾਈ ਹੋਇਆ ਗਲਤ ਹੋ ਰਿਹਾ ਹੈ ਇਹ ਨਾ ਕਰੋ ਇਹਨਾਂ ਨੇ ਇਸ ਚੀਜ਼ ਨੂੰ ਕਰਨ ਦੀ ਬਜਾਏ ਮੇਰੀ ਬੇਟੀ ਦਾ ਰਿਕਾਰਡ ਚੋਰੀ ਕਰਕੇ ਐਫਆਰਆਈਓ ਦੀ ਕਰਵਾਈ ਔਰ ਉਹਦੇ ਖਿਲਾਫ ਮੈਂ ਵੀ ਐਫਆਰਆਈ ਕਰਵਾਈ ਕਿ ਇਹਨਾਂ ਨੇ ਮੇਰੇ ਸਕੂਲ ਦਾ ਰਿਕਾਰਡ ਚੋਰੀ ਕਿਉਂ ਕੀਤਾ ਕਿਉਂ ਨੇ ਚੋਰੀ ਕੀਤਾ ਅ ਇਹ ਰਿਕਾਰਡ ਜਿੰਦਰ ਸਿੰਘ ਨੇ ਚੋਰੀ ਕੀਤਾਂ ਔਰ ਤਜਿੰਦਰ ਸਿੰਘ ਨੇ ਹੀ ਜਿਹੜੀ ਐਫ ਆਈ ਆਰ ਆਈ ਆ ਉਹ ਕਰਵਾਈ ਸੀ ਡੀ ਸੀ ਡੀ ਐਸ ਪੀ ਗੁਰਦਾਸਪੁਰ ਮੈਮ ਤੁਸੀਂ ਕਹਿਆ ਕਿ ਮੇਰੇ ਕੋਲ ਕਲਪਨਾ ਹੋ ਗਿਆ ਹਾਂ ਜੀ ਇਹ ਕਰ ਟੁਕੜ ਪੋਸਟ ਤੇ ਤੁਸੀਂ ਬੈਠੇ ਹੋਏ ਹੋ ਜਿੰਮੇਵਾਰੀ ਵਾਲੀ ਪੋਸਟ ਆ ਇੰਨੇ ਸੂਨ ਦੇ ਬੱਚਿਆਂ ਨੂੰ ਤੁਸੀਂ ਸੰਭਾਲਦੇ ਹੋ ਫਿਰ ਤੁਹਾਡੇ ਤੋਂ ਕਿਉਂ ਇਹ ਗਲਤੀ ਹੋਈ ਸਰ ਮੈਂ ਇੱਕ ਇਨਸਾਨ ਆ ਮੇਰੇ ਕੋਲ ਵੀ ਗਲਤੀ ਹੋ ਸਕਦੀ ਆ ਔਰ ਮੈਂ ਆਪਣੀ ਗਲਤੀ ਨੂੰ ਐਗਰੀ ਵੀ ਕਰ ਰਹੀ ਆ ਔਰ ਸਰ ਜੇ ਮੇਰੇ ਕੋਲ ਗਲਤੀ ਹੋਈ ਤੇ ਮੈਂ ਨੂੰ ਇੰਪਰੂਵ ਵੀ ਕੀਤਾ ਮੈਂ ਆਪਣੀ ਬੇਟੀ ਦਾ ਖਾਤਾ ਕਲੋਜ਼ ਕਰਵਾ ਦਿੱਤਾ ਔਰ ਉਹਦੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਹੁਣ ਆਇਆ ਤੇ ਨਾ ਹੀ ਅੱਗੋਂ ਆਏਗਾ ਔਰ ਉਹਦਾ ਜਿਹੜਾ ਇਨਕਮ ਸਰਟੀਫਿਕੇਟ ਬਣਿਆ ਸੀ ਉਹਦੇ ਪਪਾ ਦਾ ਉਹ ਵੀ ਮੈਨੂੰ ਅਰਜ਼ੀ ਕਰਵਾ ਦਿੱਤਾ ਹੈ ਸਰ ਮੈਨੂੰ ਇਸ ਚੀਜ਼ ਦਾ ਨਹੀਂ ਸੀ ਪਤਾ ਕਿ ਇਸ ਚੀਜ਼ ਇਹਨਾਂ ਨੇ ਮੇਰੀ ਨੈਗੇਟਿਵਿਟੀ ਨੂੰ ਇਦਾਂ ਮੇਰੀ ਗਲਤੀ ਨੂੰ ਇਹਨਾਂ ਨੇ ਮੇਰਾ ਨੈਗੇਟਿਵ ਪੁਆਇੰਟ ਬਣਾ ਦੇਣਾ ਔਰ ਸਰ ਦੇਖੋ ਜੇਕਰ ਇਹਨਾਂ ਨੂੰ ਇਹਦਾ ਲੱਗਿਆ ਕਿ ਮੇਰੇ ਕੋਲ ਗਲਤੀ ਹੋਈ ਹੈ ਮੈਂ ਆਪਣੀ ਗਲਤੀ ਨੂੰ ਵੀ ਕੰਫੈਸ ਕਰ ਰਹੀ ਆ ਔਰ ਉਹਨਾਂ ਨੇ ਜਿਹੜੀ ਰਿਪੋਰਟ ਕੀਤੀ ਰਿਪੋਰਟ ਵੀ ਮੇਰੇ ਕੋਲ ਆ ਗਈ ਹੋਈ ਆ ਉਹਨਾਂ ਨੇ ਵੀ ਇਹਨਾਂ ਨੂੰ ਸਿਫਾਰਿਸ਼ ਕੀਤੀ ਕਿ ਦਾਖਲ ਦਫਤਰ ਕਰਨ ਦੀ ਰਿਪੋਰਟ ਕੀਤੀ ਜਾਵੇ ਸਿਰ ਮੇਰੇ ਕੋਲ ਗਲਤੀ ਹੋਈ ਮੈਂ ਮੰਦੀ ਆ ਠੀਕ ਹੈ ਔਰ ਕੋਈ ਵੀ ਬੱਚਾ ਮੈਂ ਵਜੀਫੇ ਤੋਂ ਵੱਜਾ ਨਹੀਂ ਰਹਿਣ ਦਿੰਦੀ ਮੇਰਾ ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰੀਕੇ ਦੀ ਗਲਤੀ ਨਾਲ ਜਿਹੜੇ ਲੋੜਵੰਦ ਬੱਚੇ ਨੇ ਜਿਹਨਾਂ ਜੂ ਕਾ ਚਾਹੀਦਾ ਹੁੰਦਾ ਉਹਨਾਂ ਦਾ ਹੱਕ ਕਿਤੇ ਨਾ ਕਿਤੇ ਮਾਰਿਆ ਜਾਂਦਾ ਸਰ ਮੈਂ ਕਿਸੇ ਬੱਚੇ ਦਾ ਹੱਕ ਨਾ ਕਦੀ ਮਾਰਿਆ ਨਾ ਮਾਰਾਂਗੀ ਔਰ ਨਾ ਹੀ ਮਾਰਨ ਦਵਾਂਗੀ ਵਜੀਫਾ ਸਰ ਉਹਦਾ 9th ਕਲਾਸ ਵਿੱਚ ਆਇਆ ਸੀ 3500 ਰੁਪਏ ਉਹ ਵੀ ਉਦੋਂ ਉਹਦਾ ਇਨਕਮ ਸਰਟੀਫਿਕੇਟ ਬੇਸ ਨਹੀਂ ਸੀ ਹੈਗਾ ਮੈਂ ਇਹ ਵੀ ਕਿਹਾ ਕਿ ਜੇਕਰ ਹੈ ਇਹ ਚੀਜ਼ ਹੋਈ ਹੈ ਤਾਂ 3500 ਰੁਪਏ ਉਹ ਵੀ ਉਹਨਾਂ ਨੂੰ ਰਿਵਰਟ ਕਰ ਦਿੱਤਾ ਜਾਏਗਾ ਹੁਣ ਜਿਹੜਾ ਵਜੀਫਾ ਆਣਾ ਸੀ ਉਹ ਨਹੀਂ ਆਇਆ ਕਿਉਂਕਿ ਉਹਦਾ ਮੈਂ ਖਾਤਾ ਇਹੜਾ ਕਲੋਜ਼ ਕਰਵਾ ਦਿੱਤਾ ਜਿਹੜੇ ਪ੍ਰੋਫੈਸਰ ਕਰ ਦਿੱਤੇ ਨੇ ਸਰੇ ਇਨੋਂ ਮੈਂ ਇਹੀ ਕਹਿਣਾ ਚਾਹਦਾ ਚੱਪਦੀਆਂ ਕਿ ਇਹਨਾਂ ਦੇ ਬੱਚਿਆਂ ਦਾ ਕਦੀ ਵੀ ਹੱਕ ਨਹੀਂ ਮਾਰਿਆ ਗਿਆ ਉਹਨਾਂ ਸਾਰਿਆਂ ਦੇ ਵਜੀਫੇ ਅਪਲਾਈ ਕੀਤੇ ਆ ਵਜੀਫਾ ਸਰਕਾਰ ਦਾ ਦੇਣਾ ਕੰਮ ਹੈ ਮੇਰਾ ਕੰਮ ਉਹਨਾਂ ਦੇ ਡਾਕੂਮੈਂਟਸ ਕਲੀਅਰ ਕਰਵਾਣਾ ਔਰ ਜੋ ਉਹਨਾਂ ਦੀ ਲੋਡਾਉਨ ਨੂੰ ਪੂਰੀਆ ਕਰਵਾਣਾ ਔਰ ਕਾਫੀ ਬੱਚਿਆਂ ਦਾ ਵਜੀਫਾ ਆਇਆ ਵੀ ਹੈ ਔਰ ਰਹੀ ਗੱਲ ਮੇਰੀ ਬੇਟੀ ਦੀ ਮੇਰੀ ਬੇਟੀ ਦਾ ਵਜੀਫਾ ਅੱਗੇ ਤੋਂ ਕਦੀ ਨਹੀਂ ਆਏਗਾ ਤਾਂ ਰਾਏ ਦਾ ਕਦੀ ਵੀ ਮਿਸਯੂਜ਼ ਕੀਤਾ ਜਾਏਗਾ ਹਾਂਜੀ ਮੇਰੀ ਵੀ ਇਹਦੇ ਲਈ ਗੱਲ ਸੁਣੀ ਜਾਏ ਜੀ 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 ਹਾਂਜੀ ਸਰ ਇਹਨਾਂ ਨੇ ਵਜੂਫੇ ਦੀ ਗੱਲ ਨੂੰ ਹਾਈਲਾਈਟ ਕੀਤਾ ਕਿਉਂਕਿ ਇਹਨਾਂ ਨੂੰ ਲੱਗਿਆ ਕਿ ਮੈਡਮ ਦਾ ਵੀਕ ਪੁਆਇੰਟ ਹੈ ਇਹਨੂੰ ਹਾਈਲਾਈਟ ਕੀਤਾ ਜਾਵੇ ਸਰ ਇਹ ਨਕਲ ਕਰਵਾਉਣ ਲਈ ਮੇਰੇ ਕੋਲ ਇੱਥੇ ਆਏ ਕਿ ਮੈਡਮ ਬੱਚਾ ਨੂੰ ਨਕਲ ਕਰਵਾਓ ਕਿ ਇਹਨਾਂ ਦਾ ਰਾਈਟ ਹੈਗਾ ਨਕਲ ਕਰਵਾਣਾ ਅਸੀਂ ਇੱਥੇ ਨਕਲ ਕਰਵਾਣ ਲਈ ਇੰਨੀ-ਨੀ ਤਨਖਾਹ ਨਹੀਂ ਲੈ ਰਹੇ ਅਸੀਂ ਬੱਚਾ ਨੂੰ ਪੜਾਣਾ ਅਸੀਂ ਬੱਚੇ ਦਾ ਫਿਊਚਰ ਬਣਾਣਾ ਜਦੋਂ ਇਹ ਆਪ ਗਲਤੀਆਂ ਕਰਦੇ ਆ ਤੇਜਿੰਦਰ ਸਿੰਘ ਲੇਅਰ ਸੈਂਟਰ 'ਚ ਖੁਦ ਮੇਰੇ ਕੋਲ ਉੱਥੇ ਆਇਆ ਸੀ ਕਿ ਮੈਡਮ ਬੱਚਾ ਦੀ ਨਕਲ ਕਰਵਾਓ ਇਹਦੇ ਇਸੇ ਗੰਦੇ हां सर मेन मुद्दा यही है मेन मुद्दा यही है मेन कारण यही है कि मैं किसी भी सेंटर ਦੇ ਵਿੱਚ ਨਕਲ ਨਹੀਂ ਹੋਣ ਦਿੰਦੀ 나 ਮੈਨੂੰ ਪਸੰਦੀ ਇਹ ਚੀਜ਼ ਕਿਉਂਕਿ ਸਾਡਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ ਉਹਨਾਂ ਨੂੰ ਮਿੱਠਾ ਜੈ ਨਹੀਂ ਦੇਣਾ ਇਹ ਫਿਰ ਬਾਅਦ ਦੇ ਵਿੱਚ ਮੈਨੂੰ बार-बार ਕੋਈ ਨਾ ਕੋਈ ਕੰਪਲੇਂਟ ਪਾ ਕੇ ਮੈਨੂੰ ਹਰਾਸ ਕਰਦੇ ਰਹਿੰਦੇ ਹੈ ਮੈਂ ਇਹਨਾਂ ਤੇ ਸਰ ਕੋਟ ਕੇਸ ਵੀ ਕੀਤਾ ਹੋਇਆ ਹੈ ਮੈਂ ਇਹਨਾਂ ਤੇ ਐਫ ਆਰ ਵੀ ਕੀਤੀ ਹੋਈ ਹੈ ਮੈਂ ਇਹਨਾਂ ਨੂੰ ਇਹ ਚਾਰ ਬੰਦੇ ਆ ਸਰਪਿੰਡ ਦੇ ਵਿੱਚ ਜਿੰਦਰ ਸਿੰਘ ਗੁਰਦੇਵ ਲਾਲ ਸੁਖਵਿੰਦਰ ਸਿੰਘ ਤੇ ਰਾਮ ਸਿੰਘ ਇਹ ਚਾਰ ਬੰਦੇ ਆ ਇੱਕ ਜਿਹੜੇ ਦੋ ਤਿੰਨ ਇਹਨਾਂ ਨੇ ਹੋਰ ਆਪਣੇ ਨਾਲ ਰਲائے ਹੋਇਆ ਉਹ ਹੈਗੇ ਚਕਵੇਂ ਚੁੱਲੇ ਉਹਨਾਂ ਨੇ ਮੈਨੂੰ ਵੀ ਕਿਹਾ ਸੀ ਮੈਡਮ ਜਦੋਂ ਤੁਸੀਂ ਇਹਨਾਂ ਦੇ ਖਿਲਾਫ ਕੰਪਲੇਂਟ ਕਰੋਗੇ ਅਸੀਂ ਸਾਈਨ ਕਰਾਂਗੇ ਹੁਣ ਇਹਨਾਂ ਨੇ ਕੰਪਲੇਂਟ ਕੀਤੀ ਇਹਨਾਂ ਨੇ ਸਾਈਨ ਕਰ ਦਿੱਤੇ ਮੈਂ 9 ਬੰਦੇ ਆ ਜਿਨ੍ਹਾਂ ਦੇ ਖਿਲਾਫ ਕੋਰਟ ਕੇਸ ਕੀਤਾ ਹੋਇਆ ਔਰ ਵਿੱਚ ਹੀ ਪ੍ਰਵੀਨ ਜਿਹੜੀ ਚੇਅਰਮੈਨ ਉਹ ਸਾਰੀ ਜਿਹੜੀ ਲੀਕੇਜ ਹੈ ਸਕੂਲ ਦੀ ਉਹਨਾਂ ਤੱਕ ਕਰਦੀ ਹੈ ਉਹ ਹੱਥ ਤੇ ਲਿਖ ਕੇ ਲੈ ਜਾਂਦੀ ਹੈ ਘਰ ਉਹਨੇ ਕਾਪੀ ਲਗਾਈ ਹੋਈ ਹੈ ਉਹ ਕਾਪੀ ਇਹਨਾਂ ਅਗੇ ਕਰ ਦਿੰਦੀ ਹੈ ਉਹਦੇ ਬੇਸ ਤੇ ਕੰਪਲੀਟਾ ਕਰ ਦਿਆ ਮੈਂ ਸੱਚੀ ਹਾਂ ਰਵਾਂ ਜੀ ਉਹ ਇਹਨਾਂ ਦੇ ਨਾਲ ਐਤਾ ਹੀ ਲੜਦੀ ਰਹੇ ਆ ਜੈ ਟੋ ਮਾਸਟਰ ਮੈਡਮ ਜਿੰਦਾਬਾਦ ਤਕੇਸ਼ਾਈ ਬੰਦ ਕਰੋ ਮੈਡਮ ਜੀ ਨਾਨ ਮੰਦੀ ਵਾਲੀ ਕਰੋ ਮੈਡਮ ਨੂੰ ਡਿਸਮਿਸ ਕੀਤਾ ਯਾਦੇ ਮੈਡਮ ਨੂੰ ਡਿਸਮਿਸ ਕੀਤਾ ਯਾਦੇ ਮੈਡਮ ਨੂੰ ਡਿਸਮਿਸ ਕੀਤਾ ਯਾਦੇ ਤਕੇਸ਼ ਆਈ ਬੰਦ ਕਰੋ ਤਕੇਸ਼ ਆਈ ਬੰਦ ਕਰੋ ਤਕੇਸ਼ ਆਈ ਬੰਦ ਕਰੋ ਤੁਹਾਨੂੰ ਬੇਨਤੀ ਆ ਕਿ ਜਿਹੜੇ ਆਪਣੇ ਵੀਰ ਖਮਾਕਾਰਾਂ ਦੇ ਵਿੱਚ ਲੱਗੇ ਨੇ ਹੱਥ ਜੋੜ ਕੇ ਬੇਨਤੀ ਆ ਕਿ ਸਮੂਹ ਨਗਰ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਧਰਨਾ ਦੇ ਵਿੱਚ ਦਾਖਲ ਹੋ ਕਿਉਂਕਿ ਇਹ ਬੱਚਾ ਠਕਾਉ ਰਿਹਾ ਵਾ ਆਪਣੀ ਬੱਚਾ ਇਹਨੇ ਗਲਤ ਅਜੀਵਾ ਨਾਮਕ ਕਲਾਸ ਦਾ ਲਿਆ ਵਾ ਇਹ 10ਵੀਂ ਦਾ ਅਪਲਾਈ ਕੀਤਾ ਵਾ ਸਮੂਹ ਨਗਰ ਨੂੰ ਬੇਨਤੀ ਆ ਕਿ ਇਹ ਜੋ ਸਕੂਲ ਦੀ ਬਿਲਡਿੰਗ ਆ ਇਹਦਾ 5 ਲੱਖ ਰੁਪਈਆ ਆਇਆ ਇਹ ਸਾਰਾ ਗੁਰਦੁਪੁਰਦ ਕੀਤਾ ਗਿਆ ਹੈ ਇਹ ਕਮਰਾ ਤੇ ਕਮਰੇ ਦਾ ਤੇ ਇਹਨੂੰ ਥੱਲੇ ਲਮਕਾਵੇਂ ਪਿੱਲਰ ਦੇਣੇ ਸੀ ਇਹਨਾਂ ਨੇ ਭੈਣ ਨੂੰ ਗੁਰਦੁਪੁਰਦ ਕੀਤਾ ਕੋਈ ਹਿਸਾਬ ਨਹੀਂ ਦਿੱਤਾ ਆਪਣੇ ਬੱਚਿਆਂ ਦਾ ਗੁਰਦੁਆਰਾ ਲਾ ਕੇ ਕਲੇਰ ਕਕੇ ਸਾਈ ਕਕੇ ਸਾਈ ਬੱਚਿਆਂ ਨੂੰ ਸਭ ਤੋਂ ਨਾਨਕ ਕਲਪੂ ਸਾਹਿਬ ਦਾ ਅੱਜ ਨਹੀਂ ਆਏ ਕੋਈ ਦਾ ਨਾ ਕਰੋ ਬੱਚਿਆਂ ਨੂੰ ਜਿੰਨਾ ਚਿਰ ਤੱਕ ਬੀਤਿਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਖਤੇ ਮੂਹ ਨਗਰ ਨੂੰ ਬੇਨਤੀ ਆ ਤੇ ਸਾਡਾ ਧਰਨਾ ਇਦਾਂ ਹੀ ਜਾਰੀ ਰਹੂਗਾ ਇਸ ਮੂਹ ਪਿੰਡ ਨੂੰ ਬੇਨਤੀ ਆ ਕਿ ਕਮਾ ਨੂੰ ਛੱਡ ਕੇ ਇਹ ਧਰਨਾ ਹੈ ਵਾਇਗੁਰ ਜੀ ਦਾ ਖਲਸਾ ਵਾਇਗੁਰ ਜੀ ਦੀ ਫਤਿਹ ਆ ਵਾਇਗੁਰ ਜੀ ਦੀ ਫਤਿਹ ਮੂਹ ਨਗਰ ਨੂੰ ਬੇਨਤੀ ਆ ਕਿ ਜੋ ਮੈਡਮ ਨੇ ਆਪਣੀ ਬੇਟੀ ਦਾ ਗਲਤ ਵਜੀਫਾ ਲਿਆ ਤੇ ਬਾਕੀ ਬੱਚਿਆਂ ਨੂੰ ਕੋਈ ਇਨਸਾਫ ਨਹੀਂ ਦਵਾਇਆ ਕਿਹੜਾ ਵਜੀਫਾ ਨਹੀਂ ਆਇਆ ਕਿ ਨਾਮੀ ਦਾ ਲੈ ਕੇ ਨਵੀਂ ਦਾਇਰੇ ਨੇ ਕੋਲਾਈ ਕੀਤਾ ਵਾ ਸਾਡੇ ਚੇਅਰਮੈਨ ਨੂੰ ਹੈਡਮਾਸਟਰ ਮੈਡਮ ਜਿੰਦਾਬਾਦ ਹੈਡਮਾਸਟਰ ਮੈਡਮ ਡਿਟੇਲ ਮੈਂ ਮੈਂ ਪਹਿਲਾਂ ਵੀ ਤੁਹਾਨੂੰ ਸੈਂਡ ਕੀਤੀ ਹੈ ਬਸ 15 ਮਿੰਟ ਦੋ ਮਿੰਟ ਓਕੇ ਮੈਮ ਕਰ ਦਿਓ ਸਰ ਨੇ ਦੇਣਾ ਸਰ ਇਹਨਾਂ ਦਾ ਆਲ ਕੰਮ ਹੈ ਇਹ ਕਿਤੇ ਨਵੀਂ ਗੱਲ ਨਹੀਂ ਨਾਲੇ ਕੋਈ ਗੱਲ ਨਹੀਂ ਸਰ ਮੈਂ ਆਪਣੀ ਗਲਤੀ ਮੰਨ ਰਹੀ ਹਾਂ